ਗਮਾਡਾ ਵੱਲੋਂ ਅੱਜ ਫੇਰ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਚਲਾਇਆ ਗਿਆ ਭਾਰੀ ਪੁਲਿਸ ਫੋਰਸ ਨਾਲ ਪੀਲਾ ਪੰਜਾ। ਗਮਾਡਾ ਵੱਲੋਂ ਐਕਵਾਇਰ ਕੀਤੀ ਗਈ ਜ਼ਮੀਨ ਤੇ ਪ੍ਰਵਾਸੀਆਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਹਟਾਇਆ ਗਿਆ। ਡੀਐਸਪੀ ਹਰਸਿਮਰਨ ਸਿੰਘ ਬੱਲ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਬੀਤੇ ਕੁਝ ਦਿਨਾਂ ਤੋਂ ਇਸ ਇਲਾਕੇ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਇਹ ਨਸ਼ੇੜੀਆਂ ਦਾ ਮੁੱਖ ਕੇਂਦਰ ਬਣਿਆ ਹੋਇਆ ਹੈ ਅਤੇ ਭਾਰੀ ਮਾਤਰਾ ਵਿੱਚ ਇੱਥੇ ਲੋਕੀ ਨਸ਼ਾ ਕਰਨ ਲਈ ਆਉਂਦੇ ਹਨ, ਤਾਂ ਜੋ ਗਮਾਡਾ ਦੀ ਮਦਦ ਨਾਲ ਇਹ ਇਲਾਕਾ ਖਾਲੀ ਕਰਵਾਇਆ ਗਿਆ ਹੈ।
ਨਾਲ ਸੋਹਾਣਾ ਦੇ ਵਿੱਚ ਜਿਹੜੀ ਜਗ੍ਹਾ ਖਾਲੀ ਪਈ ਸੀ ਹੋਮਲੈਂਡ ਦੇ ਸਾਹਮਣੇ, ਕਾਫੀ ਚਿਰ ਤੋਂ ਝੁੱਗੀਆਂ ਬਣੀਆਂ ਸੀ, ਕਾਫੀ ਜ਼ਿਆਦਾ ਜਿਹੜੇ ਨਸ਼ੇੜੀ ਇੱਥੇ ਸਮੇਂ-ਸਮੇਂ ਤੇ ਫੜੇ ਜਾਂਦੇ ਰਹੇ ਨੇ। ਅੱਜ ਕਾਰਵਾਈ ਹੋਈ ਆ ਤੇ ਕੀ ਐਕਸ਼ਨ ਹੋ ਰਿਹਾ ਤੁਹਾਡੇ?
ਅੱਜ ਜੀ ਬਹੁਤ ਮਤਲਬ 10-12 ਸਾਲ ਹੋ ਗਏ ਸੀ ਵੈਸੇ ਕਬਜ਼ਾ ਇੱਥੇ ਹੋਏ ਨੂੰ। ਜਿਹੜਾ ਇੱਥੇ ਲਾ ਲਓ ਵੀ ਸਭ ਤੋਂ ਬੜਾ ਅੱਡਾ ਨਸ਼ੇ ਦਾ ਇਹ ਸੀਗਾ। 10-12 ਸਾਲ ਹੋ ਗਏ ਸੀ ਇਹੀ ਚੱਲ ਰਿਹਾ ਸੀਗਾ। ਬੜੇ ਬੜੇ ਜਿਹੜੇ ਟੌਪ ਦਾ ਨਸ਼ਾ ਇੱਥੇ ਵਿਕਦਾ, ਝੁੰਗੀਆਂ ਵਾਲੇ ਜਿਹੜੇ ਸੀਗੇ ਚੱਕੇ ਵਿੱਚ, ਉਹ ਵੀ ਦੱਸਦੇ ਸੀਗੇ ਵੀ ਆਹ ਫਲਾਣਾ ਫਲਾਣਾ ਬੰਦਾ ਜੇ ਦੇਖਣ ਵੀ ਆਏ ਸੀ, ਉਹ ਚੱਕੇ ਵੀ ਹੈ ਪੁਲਿਸ ਵਾਲਿਆਂ ਨੇ। ਇਹ ਬਹੁਤ ਵਧੀਆ ਕਰਿਆ ਜੀ, ਬਹੁਤ ਜ਼ਰੂਰੀ ਸੀਗਾ ਇਹ ਪਿੰਡ ਵਾਸਤੇ। ਬਹੁਤ ਬੜਾ ਸਫਾਈ ਹੋ ਗਈ ਆ। ਗੁਰਦੁਆਰਾ ਸਿੰਘ ਸ਼ਹੀਦਾਂ ਦੇ ਨਾਲ ਲੱਗਦੀ ਜਗ੍ਹਾ ਸੀਗੀ, ਗਮਾਡਾ ਦੀ ਕਰੋੜਾਂ ਰੁਪਏ ਦੀ ਜਗ੍ਹਾ ਸੀਗੀ। ਗਮਾਡਾ ਪ੍ਰਸ਼ਾਸਨ ਵੀ ਸੁੱਤਾ ਪਿਆ ਸੀਗਾ, ਧਿਆਨ ਹੀ ਨਹੀਂ ਦਿੰਦਾ ਸੀਗਾ। ਗਮਾਡਾ ਨੂੰ ਕਈ ਵਾਰੀ ਕਿਹਾ ਵੀ ਉਰੇ ਸਾਫ਼ ਸਫਾਈ ਕਰਾ ਦਿਓ, ਪਰ ਉਹਨਾਂ ਨੇ ਕਦੇ ਧਿਆਨ ਨਹੀਂ ਦਿੱਤਾ ਇਸ ਵੱਲ ਜੀ।
ਇਹਨੂੰ ਦੁਬਾਰਾ ਕਬਜ਼ੇ ਨਾ ਹੋਣ ਇਸ ਲਈ ਕੀ ਪ੍ਰਬੰਧ ਕੀਤੇ ਜਾਣਗੇ? ਕਿਉਂਕਿ ਕਈ ਵਾਰ ਹੁੰਦਾ ਜਿੱਥੇ ਜਗ੍ਹਾ ਖਾਲੀ ਹੁੰਦੀ ਹੈ, ਆਮ ਤੌਰ ਤੇ ਜਿਹੜੇ ਝੁੱਗੀ ਝੌਂਪੜੇ ਇੱਥੇ ਜ਼ਰੂਰ ਉੱਥੇ ਕਬਜ਼ਾ ਕਰਦੇ ਨੇ।
ਨਹੀਂ ਬਾਈ ਜੀ, ਹੁਣ ਤਾਂ ਅਸੀਂ ਨਾ ਆਪ ਪਹਿਰਾ ਦੇਵਾਂਗੇ ਪਿੰਡ ਵਾਲੇ। ਸਾਨੂੰ ਜਗ੍ਹਾ ਛਡਾ ਕੇ ਦੇਤੀ, ਅਸੀਂ ਨਾਲ ਖੜ੍ਹੇ ਹਾਂ ਵੀ ਸਾਡੇ ਪ੍ਰਸ਼ਾਸਨ ਵੀ ਆ, ਪੁਲਿਸ ਵਾਲੇ ਵੀ ਸਾਡੇ ਨੇ ਬਹੁਤ ਸਾਥ ਦਿੱਤਾ। ਸਭ ਤੋਂ ਬੜਾ ਪੁਲਿਸ ਵਾਲਿਆਂ ਨੇ ਸਾਨੂੰ ਥੋੜ੍ਹਾ ਬਹੁਤਾ, ਅਸੀਂ ਵੀ ਮਾੜਾ ਮੋਟਾ ਚਲੋ ਇਹਨਾਂ ਵਿਰੁੱਧ ਬੋਲੇ ਆ, ਚਲੋ ਇਹਨਾਂ ਨੇ ਸਾਡਾ ਨਾਲ ਦੀ ਨਾਲ ਐਕਸ਼ਨ ਕਰਿਆ। ਐਕਸ਼ਨ ਤਾਂ ਬਹੁਤ ਦਿਨ ਦਾ ਚੱਲਦਾ ਸੀਗਾ, ਪਰ ਹੋਇਆ ਅੱਜ ਹੈ। ਸਾਨੂੰ ਖੁਸ਼ੀ ਆ ਬਹੁਤ ਬੜੀ ਵੀ ਐਡਾ ਕੰਮ ਹੋ ਗਿਆ ਜਿਹੜਾ 10-12 ਸਾਲ 'ਚ ਕਦੇ ਹੋਇਆ ਨਹੀਂ ਸੀਗਾ।
ਪਰ ਤੁਹਾਡੇ ਇਕੱਠ ਨੇ ਕਰਿਆ ਇਹ, ਤੁਹਾਨੂੰ ਲੱਗਦਾ ਵੀ ਜਿਹੜਾ ਤੁਸੀਂ ਪਿੰਡ ਵਾਲਾ ਇਕੱਠ ਕੀਤਾ ਸੀਗਾ ਨਸ਼ੇੜੀਆਂ ਦੇ ਖਿਲਾਫ, ਇਹਦੇ ਨਾਲ ਜੋੜ ਸਕਦੇ ਹਾਂ?
ਜੋ ਆਪਾਂ ਇਹਦਾ ਹੁਣ ਮੈਂ ਕਹਿੰਦਾ ਵੀ ਜੋੜ, ਚਲੋ ਜੋੜ ਵੀ ਲਓ, ਪਰ ਫੇਰ ਵੀ ਪੁਲਿਸ ਵਾਲਿਆਂ ਨੂੰ ਥੋੜ੍ਹਾ ਲਾ ਲਓ ਵੀ ਸਾਥ ਦਿੱਤਾ ਸਾਡਾ ਵੀ ਸੀ। ਆਸਾਨ ਨਹੀਂ ਪੁਲਿਸ ਸਾਥ ਦੇ ਵੀ ਲਾ ਲਓ ਵੀ 13 ਸਾਲ ਬਾਅਦ ਲਾ ਲਓ, 12-13 ਸਾਲ ਬਾਅਦ ਐਡਾ ਕੰਮ ਹੋਣਾ, ਗੰਦ ਚੱਕਣਾ ਪਿੰਡ ਦਾ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਨਾਲ ਤੋਂ ਬਹੁਤ ਵੱਡੀ ਗੱਲ ਹੈ ਇਹ। ਆਪਾਂ ਮੈਂ ਕਹਿੰਦਾ ਪ੍ਰਸ਼ਾਸਨ ਦਾ ਤੇ ਗਮਾਡਾ ਵਾਲੇ ਵੀ ਅੱਜ ਆ ਕੇ ਉਹਨਾਂ ਦਾ ਵੀ ਧੰਨਵਾਦ ਹੈ ਵੀ ਸਾਰੇ ਅੱਜ ਬਹੁਤ ਬੜਾ ਕੰਮ ਕਰਤੇ ਅਸੀਂ ਸੋਹਾਣੇ ਵਾਸਤੇ ਨਾ ਜੀ, ਬਹੁਤ ਵੱਡੀ ਸਫਾਈ ਹੈ ਇਹ।
ਇੱਥੇ ਤਾਰ ਲਵਾਉਣ ਦੀ ਕੋਸ਼ਿਸ਼ ਕਰਾਂਗੇ ਵੀ ਆਲੇ ਦੁਆਲੇ
ਅਸੀਂ ਕੋਸ਼ਿਸ਼ ਕਰਾਂਗੇ, ਆਪਣੇ ਡੀਐਸਪੀ ਸਾਹਿਬ ਨੇ ਵੀ ਕਿਹਾ ਵੀ ਆਪਾਂ ਗਰਾਊਂਡ ਬਣਾਵਾਂਗੇ, ਕਿਉਂਕਿ ਨੌਜਵਾਨ ਆਪਾਂ ਨਸ਼ੇ ਨਾਲੋਂ ਤੋੜ ਕੇ ਇੱਥੇ ਆਪਾਂ ਖੇਲਣ ਲਾਉਣੇ ਨੇ। ਤੇ ਨੰਬਰ 2 ਗੁਰਦੁਆਰਾ ਸਿੰਘ ਸ਼ਹੀਦਾਂ ਪਾਰਕਿੰਗ ਦੀ ਪ੍ਰੋਬਲਮ ਹੈ, ਉਹ ਪਾਰਕਿੰਗ ਦਾ ਵੀ ਹੱਲ ਹੋ ਜਾਊਗਾ। ਤੇ ਬਾਕੀ ਅਸੀਂ ਪਹਿਰਾ ਦਊਂਗੇ ਸਾਰੇ ਪਿੰਡ ਵਾਲੇ। ਆ ਤੁਸੀਂ ਦੇਖ ਲਓ ਆਲੇ ਦੁਆਲੇ ਘੱਟੋ ਘੱਟ 100-200 ਬੰਦਾ ਪਿੰਡ ਵਾਲੇ ਹੀ ਖੜਿਆ, ਜਿਨ੍ਹਾਂ ਨੂੰ ਕੋਈ ਚਾਅ ਹੋਇਆ ਅੱਜ ਵੀ ਉਹਨਾਂ ਦੀ ਆਪਣੀ ਪਰਸਨਲ ਜਗ੍ਹਾ ਨਹੀਂ ਹੈ, ਹੈ ਗਮਾਡਾ ਦੀ, ਪਰ ਬਹੁਤ ਵੱਡਾ ਚਾਅ ਆ ਵੀ ਇਹ ਅੱਜ ਕੰਮ ਬਹੁਤ ਵੱਡਾ ਹੋ ਗਿਆ।
ਠੀਕ।
ਗਮਾਡਾ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪੂਰਾ ਮਾਮਲਾ ਕੀ ਹੈ ਜੀ?
ਇਹ ਸਰ ਗਮਾਡਾ ਦੀ ਐਕਵਾਇਰਡ ਲੈਂਡ ਹੈ। ਇਹਦੇ ਵਿੱਚ ਲੇਬਰ ਵਾਲੇ ਬੈਠੇ ਸੀਗੇ ਝੁੱਗੀਆਂ ਵਾਲੇ, ਜਿਨ੍ਹਾਂ ਨੂੰ ਅੱਜ ਪੁਲਿਸ ਦੀ ਸਹਾਇਤਾ ਨਾਲ ਹਟਾਇਆ ਗਿਆ ਹੈ।
ਇਹ ਕਿੰਨੇ ਕੁ ਚਿਰ ਤੋਂ ਸਮੇਂ ਤੋਂ ਬੈਠੇ ਸੀ ਕੋਈ?
ਇਹ ਸਰ ਹਰੇਕ ਸਾਲ ਕਰਦੇ ਆ, 6 ਮਹੀਨੇ ਬਾਅਦ ਕਰਦੇ ਆ, ਪਰ ਇਹ ਫੇਰ ਆ ਕੇ ਬਹਿ ਜਾਂਦੇ ਆ।
ਤੇ ਹੁਣ ਕੋਈ ਪੱਕਾ ਹੱਲ ਹੈ ਕੋਈ ਇੱਥੇ ਜਾਂ ਤਾਰ ਲਾਏਂਗੇ ਉਹ? ਕਿਉਂਕਿ ਕਾਫੀ ਜ਼ਿਆਦਾ ਜਗ੍ਹਾ ਜਿਹੜੀ ਗਮਾਡਾ ਦੀ ਹੈ।
ਨਹੀਂ, ਹੁਣ ਪ੍ਰੋਪਰ ਕੀਤਾ ਜਾ ਰਿਹਾ ਹੈ ਤੇ ਤਾਰਬੰਦੀ ਵੀ ਕਰਵਾਈ ਜਾ ਰਹੀ ਹੈ ਤੇ ਇਹਨੂੰ ਪੱਕਾ ਕਰਦੇ ਆ।
ਸਰ, ਇਹ ਏਰੀਆ ਕਿੰਨਾ ਸੀਗਾ ਟੋਟਲ?
ਇਹ 5 ਏਕੜ ਦੇ ਕਰੀਬ ਹੈਗਾ ਇਹ ਜੀ।
5 ਏਕੜ।
ਹਾਂਜੀ, ਇਹ ਐਕਵਾਇਰ ਲੈਂਡ ਹੈ ਸਾਡੀ।
ਇਹ ਐਕਵਾਇਰ ਆ ਜਿਹੜੀ ਇੱਥੇ
ਹਾਂਜੀ।
ਤੇ ਇਹਦੇ ਉੱਪਰ ਸਰ ਕੁਝ ਸੋਚਿਆ ਕਿ ਹੁਣ ਇਹਦੇ ਉੱਪਰ ਕੀ ਬਣਾਵਾਂਗੇ ਆਪਾਂ?
ਇਹ ਸਰ ਐਜ਼ ਪਰ ਜੋ ਲੇਆਊਟ ਹੈ, ਉਹਦੇ ਨਾਲ ਸਕੂਲ ਦੀ ਸਾਈਟ ਹੈ ਤੇ ਬਾਕੀ ਹਾਇਰ ਅਥਾਰਟੀ ਜੋ ਡਿਸਾਈਡ ਕਰੇਗੀ ਉਹ ਹੋਏਗਾ।
ਇੱਥੇ ਬੱਸ ਸਟੈਂਡ ਦਾ ਵੀ ਪਿਛਲੀ ਸਰਕਾਰ ਨੇ ਰੱਖਿਆ ਸੀਗਾ ਉਹ ਪ੍ਰੋਜੈਕਟ।
ਸਰ, ਇਹ ਟਾਊਨ ਪਲੈਨਿੰਗ ਦੱਸ ਸਕਦਾ ਵੀ ਕੀ ਪ੍ਰਪੋਜ਼ ਕਰਨ।
ਮਤਲਬ ਸਕੂਲ ਨੂੰ ਦਿੱਤੀ ਹੋਈ ਹੈ ਵੈਸੇ ਜ਼ਮੀਨ ਸਕੂਲ ਵਾਸਤੇ।
ਵੈਸੇ ਸਕੂਲ ਵਾਸਤੇ ਪ੍ਰਪੋਜ਼ ਹੈ ਜੀ ਇਹ।
ਪਹਿਲਾਂ ਵੀ ਜਿਹੜਾ ਸਮੇਂ-ਸਮੇਂ ਤੁਸੀਂ ਵਿਜ਼ਿਟ ਕੀਤੀ ਆ, ਇੱਥੋਂ ਕੋਈ ਨਸ਼ੇੜੀ ਵੀ ਜਿਹੜੇ ਫੜੇ ਗਏ ਸੀ। ਅੱਜ ਪੀਲਾ ਪੰਜਾ ਚਲਾਇਆ ਗਿਆ, ਪੁਲਿਸ ਨੇ ਕੀ ਸਹਿਯੋਗ ਕੀਤਾ, ਕੀ ਕੀ ਕੀਤਾ?
ਬੇਸਿਕਲੀ ਜੀ ਅਸੀਂ ਇੱਥੇ ਜਿਹੜੀ ਸੀਗੀ ਇਹ ਗਮਾਡਾ ਦੀ ਜਗ੍ਹਾ ਸੀ, ਇਲੀਗਲ ਲੋਕ ਬੈਠੇ ਸੀਗੇ ਸਾਰੇ, ਤੇ ਜਿਨ੍ਹਾਂ ਨੂੰ ਅਸੀਂ ਅੱਜ ਤੋਂ 15 ਕੁ ਦਿਨ ਪਹਿਲਾਂ ਵਾਰਨਿੰਗ ਵੀ ਦਿੱਤੀ ਸੀਗੀ, ਜਿਹਦੇ 'ਚ ਇਹਨੂੰ ਬੜਾ ਕਲੀਅਰ ਕਿਹਾ ਸੀਗਾ ਵੀ ਤੁਸੀਂ ਸਾਰੇ ਨਜਾਇਜ਼ ਬੈਠੇ ਸੀਗੇ। ਕਈ ਵਾਰ ਜਿਹੜੀ ਕੋਈ ਨਿੱਕੀ ਮੋਟੀ ਵਾਰਦਾਤ ਕਰਕੇ ਤੇ ਇਹ ਝੁੱਗੀਆਂ ਝੌਂਪੜੀਆਂ 'ਚ ਲੁਕ ਜਾਂਦੇ ਸੀ। ਸੋ ਅੱਜ ਅਸੀਂ ਜਿਹੜੀ ਗਮਾਡਾ ਦੇ SDO senior ਅਫਸਰਾਂ ਨੂੰ ਚਿੱਠੀ ਲਿਖੀਆਂ ਸੀਗੀਆਂ, ਜਿਹਦੇ 'ਤੇ ਉਹਨਾਂ ਨੇ ਆਪਣੇ ਫੋਰਸ ਵੀ ਭੇਜੀ ਹੈ ਨਾਲ, ਤੇ ਨਾਲ ਉਹ SDO Harpreet Singh ਵੀ ਸਾਡੇ ਨਾਲ ਹੈ ਤੇ ਡਿਊਟੀ ਮੈਜਿਸਟਰੇਟ ਵੀ ਹੈ। ਤੇ ਉਹਦੇ ਇਹ ਅਸੀਂ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਸੀ, ਇਹ ਇਲੀਗਲ ਬੈਠੇ ਸੀ, ਹੁਣ ਇਹ ਸਾਰੇ ਇਹਨਾਂ ਦਾ ਇੱਥੋਂ ਬਿਲਕੁਲ ਕਲੀਅਰ ਕਰ ਦਿੱਤਾ ਗਿਆ, ਕਿਉਂਕਿ ਇਹ ਦਿਨ ਬਰ ਦਿਨ ਇਹ ਹੌਟ ਸਪੌਟ ਬਣਦੀ ਉਹਦੇ 'ਚ ਹੋ ਰਿਹਾ ਸੀਗਾ। ਸੋ ਇਸ ਕਰਕੇ ਕੱਲ੍ਹ ਰਾਤ ਵੀ SHO Jaspreet ਜੀ ਨੇ, SHO ਸੁਹਾਣੇ ਨੇ ਇਹਨਾਂ ਨੂੰ ਵਾਰਨ ਕੀਤਾ ਸੀ, ਇਹਨਾਂ 'ਚੋਂ ਸਮਾਨ ਵੀ ਲੈ ਗਏ ਸੀ। ਅੱਜ ਵੀ ਅਸੀਂ ਇਹਨਾਂ ਨੂੰ ਪਹਿਲਾਂ ਸਮਾਨ ਕੱਢਣ ਲਈ ਕਿਹਾ ਸੀਗਾ, ਜੋ ਇਹਨਾਂ ਨੇ ਆਪਣਾ ਸਮਾਨ ਸਾਰਿਆਂ ਨੇ ਬਾਹਰ ਕੱਢ ਲਿਆ ਤੇ ਇਹਨਾਂ ਦੇ ਇੱਥੋਂ ਬਿਲਕੁਲ ਕਲੀਅਰ ਕਰ ਦਿੱਤੀ ਹੈ।
ਮਲ ਸਾਹਿਬ, ਜਗ੍ਹਾ ਖਾਲੀ ਕਰਾ ਲਈ, ਹੁਣ ਅਗਲਾ ਕੀ ਐਕਸ਼ਨ ਹੋਊਗਾ? ਕਿਉਂਕਿ ਇਹ ਤਾਂ ਦੁਬਾਰਾ ਫਿਰ ਉਸ ਤਰ੍ਹਾਂ ਜਦੋਂ ਖਾਲੀ ਜਗ੍ਹਾ ਹੁੰਦੀ ਆ ਫਿਰ ਉਸ ਤਰ੍ਹਾਂ ਬਹਿ ਜਾਂਦੇ ਨੇ, ਤੇ ਉਹਦਾ ਕੋਈ ਹੱਲ ਕੋਈ ਪ੍ਰੋਪਰ?
ਇਹਦੇ 'ਚ ਵੇਖੋ, ਇਹ ਸਾਡੇ ਵੱਲੋਂ ਤਾਂ ਬੜਾ ਕਲੀਅਰ ਹੈ, ਜਿਹੜਾ DSP city 2 ਤੇ ਜੇ ਮੋਹਾਲੀ ਸਾਡੇ ਮਾਨਯੋਗ SSP ਸਾਹਿਬ ਮੋਹਾਲੀ, ਕੋਈ ਵੀ ਬੰਦਾ ਅਸੀਂ ਇਲੀਗਲ ਨਹੀਂ ਬਹਿਣ ਦੇਣਾ ਇਸ ਗੱਲ ਨਾਲ, ਕਿਉਂਕਿ ਇਹ ਜਦੋਂ ਇੱਥੇ ਬਿਨਾਂ ਮਤਲਬ ਤੋਂ ਤੁਹਾਨੂੰ ਇਹ ਬੜਾ ਪਲੈਨਡ ਸਿਟੀ ਹੈ, ਇੱਥੇ ਜਦੋਂ ਬੰਦਾ ਆਪੇ ਹੀ ਆ ਕੇ ਥੋੜ੍ਹਾ ਜਿਹਾ, ਮੈਂ ਇਹਦੇ 'ਚ ਆਪਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਪਬਲਿਕ ਨੂੰ ਵੀ ਪ੍ਰੋਪਰ ਸਹਿਯੋਗ ਦਾ। ਹੁਣ ਜਦੋਂ ਇੱਥੇ ਆ ਜਾਣਾ, ਆਪਾਂ ਇਹ ਸੋਚਦੇ ਹਾਂ ਵੀ ਇਹ ਗਰੀਬ ਆਦਮੀ ਹੈ ਤੇ ਉਹ ਇਹਦਾ ਮਿਸਯੂਜ਼ ਕਰਦੇ ਆ, ਮਤਲਬ ਆਪਣੇ ਕਿਰਾਏ 'ਤੇ ਰਹਿਣ, ਕੰਮ ਕਰਨ, ਕੰਮ ਕਰਨ ਤੋਂ ਕੋਈ ਨਹੀਂ ਰੋਕਦਾ। ਸੋ ਇਹ ਨਹੀਂ ਹੈ ਵੀ ਕੋਈ ਇਲੀਗਲ ਬੈਠਾ ਤੇ ਇਲੀਗਲ ਐਕਟੀਵਿਟੀਜ਼ ਅਸੀਂ ਇੱਥੇ ਆਪਣੇ ਏਰੀਏ 'ਚ ਬਿਲਕੁਲ ਨਹੀਂ ਹੋਣ ਦੇਣੀ।